ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਕੇਲੇ ਦੇ ਗੁਣਾਂ ਬਾਰੇ। ਕੇਲਾ ਖਾਣ ਦਾ ਸਭ ਤੋਂ ਵਧੀਆ ਟਾਈਮ ਕਿਹੜਾ ਹੈ, ਉਹ ਕੇਲੇ ਦੇ ਵਿੱਚ ਕਿਹੜੇ ਕਿਹੜੇ ਖੁਰਾਕੀ ਤੱਤ ਨੇ, ਕਿੰਨੀ ਮਾਤਰਾ ਦੇ ਵਿੱਚ, ਉਹਨਾਂ ਬਾਰੇ ਥੋੜ੍ਹੀ ਜਿਹੀ ਓਵਰਵਿਊਜ਼ ਆਪਾਂ ਲੈਂਦੇ ਹਾਂ। ਅਗਰ ਆਪਾਂ ਕੇਲਾ, ਵੈਸੇ ਕਿਸੇ ਚੀਜ਼ ਖਾਣ ਦਾ ਚਲੋ ਕੋਈ ਫਾਈਨਲ ਟਾਈਮ ਪੱਕਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਜੋ ਮਾਹਰ ਨੇ, ਜੋ ਖੋਜਾਂ ਕੀਤੀਆਂ ਗਈਆਂ ਨੇ ਮਾਹਰ ਲੋਕਾਂ ਦੁਆਰਾ, ਉਹਨਾਂ ਦੀ ਜੋ ਸਲਾਹ ਹੈਗੀ ਉਸ ਦੇ ਆਧਾਰ 'ਤੇ ਆਪਾਂ ਥੋੜ੍ਹੀ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਊਰਜਾ ਵਾਸਤੇ ਕੇਲਾ ਲੈਂਦੇ, ਉਹ ਕੇਲਾ ਖਾਣ ਦਾ ਸਮਾਂ ਜਿਹੜਾ ਹੈਗਾ, ਕਿਉਂਕਿ ਊਰਜਾ ਵਧਾਉਣ ਦੀ ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ, ਜਿਵੇਂ ਐਕਸਰਸਾਈਜ਼ ਕਰਨ ਤੋਂ ਪਹਿਲਾਂ ਅਗਰ ਤੁਸੀਂ ਆਪਣੀ ਊਰਜਾ ਵਧਾਉਣੀ ਚਾਹੁੰਦੇ ਹੋ ਤਾਂ ਉਹ ਵੀ ਇੱਕ ਵਧੀਆ ਟਾਈਮ ਹੁੰਦਾ ਕੇਲਾ ਖਾਣ ਵਾਸਤੇ। ਨਾਸ਼ਤੇ ਦੇ ਵਿੱਚ ਵੀ ਤੁਸੀਂ ਊਰਜਾਵਾਨ ਬਣਨਾ ਜਦੋਂ ਸਵੇਰੇ ਮੋਰਨਿੰਗ ਟਾਈਮ 'ਤੇ, ਉਦੋਂ ਵੀ ਤੁਸੀਂ ਕੇਲਾ ਐਡ ਕਰ ਸਕਦੇ ਹੋ। ਦੁਪਹਿਰ ਵੇਲੇ ਦੀ ਊਰਜਾ ਦੀ ਜਿਹੜੀ ਕਮੀ ਹੁੰਦੀ ਹੈ, ਸਾਨੂੰ ਥਕਾਵਟ ਹੋ ਜਾਂਦੀ ਹੈ, ਖੁਰਾਕ ਦੀ ਕਮੀ ਹੋ ਜਾਂਦੀ ਹੈ ਸਰੀਰ ਦੇ ਵਿੱਚ, ਐਨਰਜੀ ਸਾਡੀ ਲੋਅ ਹੋ ਜਾਂਦੀ ਹੈ, ਉਹਦੇ ਵਾਸਤੇ ਵੀ ਕੇਲਾ ਇੱਕ ਅੱਛੀ ਚੀਜ਼ ਹੈਗੀ ਹੈ, ਕਿਉਂਕਿ ਕੇਲੇ ਦੇ ਵਿੱਚ ਕਾਰਬੋਹਾਈਡਰੇਟਸ ਅਤੇ ਮੈਕਰੋ ਨਿਊਟਰੀਐਂਟਸ ਜਿਹੜੇ ਹੁੰਦੇ ਨੇ, ਉਹਨਾਂ ਦੀ ਮਾਤਰਾ ਬਹੁਤ ਵਧੀਆ ਹੁੰਦੀ ਹੈ। ਜਦੋਂ ਅਸੀਂ ਕੇਲਾ ਖਾ ਲੈਂਦੇ ਹਾਂ, ਉਹਦੇ ਨਾਲ ਫਿਰ ਸਾਡੇ ਸਰੀਰ ਦੇ ਵਿੱਚ ਉਹ ਜਿਹੜਾ ਕਾਰਬੋਹਾਈਡਰੇਟਸ ਹੈ, ਉਹ ਇੱਕ ਮਤਲਬ ਸ਼ੱਕਰ ਦੇ ਵਿੱਚ ਬਦਲ ਦਿੰਦਾ ਅਤੇ ਕੇਲੇ ਦਾ ਜਿਹੜਾ ਭਾਰ ਲਗਭਗ 80% ਇੱਕ ਕੇਲੇ ਦੇ ਵਿੱਚ ਆਪਾਂ ਵੇਖਿਆ ਜਾਵੇ ਜੋ ਵੀ ਵਜ਼ਨ ਉਹਦਾ ਹੁੰਦਾ ਜਾਂ ਉਹਦੇ ਵਿੱਚ ਜ਼ਿਆਦਾਤਰ ਕਾਰਬੋਹਾਈਡਰੇਟਸ ਹੁੰਦਾ, ਜੋ ਕਿ ਊਰਜਾ ਵਧਾਉਣ ਦੀ ਸਮਰੱਥਾ ਉਹਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਹੈ। ਹੁਣ ਪਾਚਨ ਵਾਸਤੇ, ਯਾਨੀ ਕਿ ਡਾਈਜੈਸ਼ਨ ਵਾਸਤੇ ਅਗਰ ਤੁਸੀਂ ਯੂਜ਼ ਕਰਦੇ ਹੋ ਤਾਂ ਕੇਲਾ ਸਾਨੂੰ, ਅਗਰ ਤੁਸੀਂ ਪਾਚਨ ਕਿਰਿਆ ਵਾਸਤੇ ਕੇਲੇ ਨੂੰ ਵਰਤਣਾ ਚਾਹੁੰਦੇ ਹੋ, ਕਿਉਂਕਿ ਪਾਚਨ ਕਿਰਿਆ ਵਾਸਤੇ ਵੀ ਕੇਲਾ ਬਹੁਤ ਵਧੀਆ ਪਕਵਾਨ ਹੈ। ਅਗਰ ਤੁਸੀਂ ਉਸ ਸਮੇਂ ਕਰਦੇ ਹੋ ਤਾਂ ਤੁਸੀਂ ਭੋਜਨ ਦੇ ਨਾਲ ਵੀ ਕੇਲੇ ਨੂੰ ਖਾ ਸਕਦੇ ਹੋ, ਯਾਨੀ ਕਿ ਜਦੋਂ ਅਸੀਂ ਰੋਟੀ ਖਾਂਦੇ ਹਾਂ ਉਹਦੇ ਨਾਲ ਵੀ ਕੇਲਾ ਲੈ ਸਕਦੇ ਹੋ ਤੁਸੀਂ, ਜੇ ਤੁਸੀਂ ਡਾਈਜੈਸ਼ਨ ਵਾਸਤੇ। ਲੇਕਿਨ ਸਭ ਤੋਂ ਕੇਲਾ ਖਾਣ ਦਾ ਸਭ ਤੋਂ ਜੇ ਵਧੀਆ ਸਮਾਂ ਪਾਚਨ ਕਿਰਿਆ ਨੂੰ ਸਹਾਰਾ ਦੇਣ ਲਈ ਖਾਣੇ ਦੇ ਸਮੇਂ ਹੁੰਦਾ, ਜੇ ਆਪਾਂ ਖਾਣਾ ਖਾਂਦੇ, ਕਿਉਂਕਿ ਕੇਲੇ ਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਹੁੰਦੀ ਹੈ। ਇੱਕ ਦਰਮਿਆਨਾ ਆਕਾਰ ਦਾ ਜਿਹੜਾ ਕੇਲਾ, ਲਗਭਗ ਉਹਦੇ ਵਿੱਚ 3 ਗ੍ਰਾਮ ਫਾਈਬਰ ਹੁੰਦਾ, ਜੋ ਕਿ ਸਾਡੇ ਰੋਜ਼ਾਨਾ ਜੋ ਡੇਲੀ ਵੈਲਿਊਜ਼ ਜਿਸ ਸਾਨੂੰ ਜਿੰਨਾ ਫਾਈਬਰ ਚਾਹੀਦਾ ਉਹਦਾ 11% ਹੈਗਾ, ਕਿਉਂਕਿ ਫਾਈਬਰ ਵੀ ਸਾਡੀ ਪਾਚਨ ਕਿਰਿਆ ਲਈ ਬਹੁਤ ਜ਼ਰੂਰੀ ਹੈ।
ਇਸ ਕਰਕੇ ਕੇਲਾ ਉਦੋਂ ਵੀ ਖਾਧਾ ਜਾ ਸਕਦਾ। ਬਟ ਅਗਰ ਤੁਸੀਂ ਵਜ਼ਨ ਨੂੰ ਮੈਨੇਜ ਕਰਨ ਵਾਸਤੇ ਕਰਦੇ ਹੋ ਤਾਂ ਖਾਣੇ ਤੋਂ ਪਹਿਲਾਂ ਅੱਧਾ ਘੰਟਾ ਤੁਸੀਂ ਅਗਰ ਕੇਲਾ ਲੈ ਲੈਂਦੇ ਹੋ ਤਾਂ ਤੁਹਾਡਾ ਪੇਟ ਭਰਿਆ ਮਹਿਸੂਸ ਹੁੰਦਾ ਅਤੇ ਤੁਸੀਂ ਹੋਰ ਜਿਹੜੀਆਂ ਕੋਈ ਫੈਟੀ ਜਾਂ ਜ਼ਿਆਦਾ ਖਾਣਾ ਉਹ ਘੱਟ ਖਾਂਦੇ ਹੋ। ਸਨੈਕ ਦੇ ਤੌਰ 'ਤੇ ਵੀ ਤੁਸੀਂ ਇਹਨੂੰ ਲੈ ਸਕਦੇ ਹੋ ਅਤੇ ਐਕਸਰਸਾਈਜ਼ ਤੋਂ ਪਹਿਲਾਂ ਵੀ ਅਗਰ ਤੁਸੀਂ ਊਰਜਾ ਵਧਾਉਣੀ ਚਾਹੁੰਦੇ ਹੋ, ਥੋੜ੍ਹਾ ਐਨਰਜੈਟਿਕ ਫੀਲ ਕਰਨਾ ਚਾਹੁੰਦੇ ਹੋ, ਤਾਂ ਜਿਵੇਂ ਕਈ ਵਾਰੀ ਅਸੀਂ ਸਪਲੀਮੈਂਟਸ ਵਗੈਰਾ ਅਲੱਗ ਅਲੱਗ ਤਰ੍ਹਾਂ ਦੇ ਲੈਂਦੇ, ਉਹਨਾਂ ਨਾਲੋਂ ਬੈਟਰ ਹੈ ਕਿ ਤੁਸੀਂ ਕੇਲਾ ਇੱਕ ਲੈ ਲਓ, ਕਿਉਂਕਿ ਇਹਦੇ ਵਿੱਚੋਂ ਤੁਹਾਨੂੰ ਕੁਦਰਤੀ ਤੌਰ ਦੇ ਉੱਤੇ ਜਿਹੜਾ ਕਾਰਬੋਹਾਈਡਰੇਟਸ ਉਹ ਮਿਲਦਾ ਹੈਗਾ। ਇਸ ਤੋਂ ਇਲਾਵਾ ਹੁਣ ਕੇਲੇ ਦੇ ਆਪਾਂ ਪੋਸ਼ਣ ਸੰਬੰਧੀ ਗੱਲ ਕਰੀਏ, ਇੱਕ ਦਰਮਿਆਨੇ ਆਕਾਰ ਦੇ ਕੇਲੇ ਦੇ ਵਿੱਚ ਦੀਆਂ ਕੈਲੋਰੀਜ਼ ਨੇ ਲਗਭਗ ਉਹ 105 ਜਿਹੜੀਆਂ ਕਿਲੋ ਕੈਲੋਰੀਜ਼ ਹੁੰਦੀਆਂ ਨੇ ਇਹਦੇ ਵਿੱਚ। ਕਾਰਬੋਹਾਈਡਰੇਟਸ ਇਹਦੇ ਵਿੱਚ ਕੋਈ 26-27 ਗ੍ਰਾਮ ਮਿਲ ਜਾਂਦਾ। ਸ਼ੂਗਰ ਜਿਹੜੀ ਉਹ ਜਦੋਂ ਕਨਵਰਟ ਹੋ ਜਾਂਦਾ ਮਿੱਠਾ ਤੇ ਉਹ ਫਿਰ 14-15 ਗ੍ਰਾਮ ਦੇ ਕਰੀਬ ਬਣ ਜਾਂਦਾ। ਫਾਈਬਰ ਵੀ ਇਹਦੇ ਵਿੱਚ ਲਗਭਗ 3 ਗ੍ਰਾਮ ਮਿਲ ਜਾਂਦਾ। ਕੈਲਸ਼ੀਅਮ ਲਗਭਗ 31-32 ਦੇ ਮਿਲੀਗ੍ਰਾਮ ਜਿਹੜਾ ਇਹਦੇ ਵਿੱਚੋਂ ਸਾਨੂੰ ਮਿਲ ਜਾਂਦਾ। ਪੋਟਾਸ਼ੀਅਮ ਤੁਹਾਨੂੰ ਲਗਭਗ ਇਹਦੇ ਵਿੱਚੋਂ ਕਾਫੀ ਮਾਤਰਾ ਦੇ ਵਿੱਚ 42-43 ਮਿਲੀਗ੍ਰਾਮ ਮਿਲ ਜਾਂਦਾ। ਵਿਟਾਮਿਨ ਸੀ ਵੀ 10 ਮਿਲੀਗ੍ਰਾਮ ਦੇ ਕਰੀਬ ਮਿਲ ਜਾਂਦਾ। ਵਿਟਾਮਿਨ B6 ਵੀ 0.433 ਮਿਲੀਗ੍ਰਾਮ ਮਿਲ ਜਾਂਦਾ। ਮੈਗਨੀਜ਼ ਵੀ ਇਹਦੇ ਵਿੱਚੋਂ 0.319 ਮਿਲੀਗ੍ਰਾਮ ਮਿਲ ਜਾਂਦਾ। ਪ੍ਰੋਟੀਨ ਇਹਦੇ ਵਿੱਚ ਥੋੜ੍ਹਾ ਘੱਟ ਹੁੰਦਾ ਕਿ 1.29 ਗ੍ਰਾਮ ਇਹਦੇ ਵਿੱਚ ਪ੍ਰੋਟੀਨ ਮਿਲਦਾ। ਚਰਬੀ ਹੋਰ ਵੀ ਜ਼ਿਆਦਾ ਘੱਟ ਹੁੰਦੀ ਹੈ, 0.389 ਗ੍ਰਾਮ ਇਹਦੇ ਵਿੱਚੋਂ ਇੱਕ ਕੇਲੇ ਦੇ ਵਿੱਚੋਂ ਫੈਟ ਜਿਹੜਾ ਉਹ ਮਿਲਦਾ। ਹੁਣ ਐਕਸਰਸਾਈਜ਼ ਤੋਂ ਬਾਅਦ ਅਗਰ ਆਪਾਂ ਮਤਲਬ ਕੇਲਾ ਤੁਸੀਂ ਕਸਰਤ ਕਰਨ ਤੋਂ ਬਾਅਦ ਵਿੱਚ ਇੱਕ ਕੇਲਾ ਵੀ ਇੱਕ ਵਧੀਆ ਸਨੈਕ ਬਣ ਜਾਂਦਾ, ਬਾਅਦ 'ਚ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਪਸੀਨੇ ਦੇ ਰਾਹੀਂ ਜਿਹੜੇ ਸਾਡੇ ਪੌਸ਼ਟਿਕ ਤੱਤ ਨਿਕਲਦੇ ਨੇ, ਊਰਜਾ ਲੋਸਟ ਹੁੰਦੀ ਹੈ ਸਾਡੀ, ਜਾਂ ਕੋਈ ਤੱਤ ਜਾਂ ਕੋਈ ਇਲੈਕਟ੍ਰੋਲਾਈਟਸ ਜਿਹੜੇ ਆ ਉਹਨਾਂ ਨੂੰ ਵੀ ਇਹ ਭਰ ਦਿੰਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ B12 ਦੇ ਨਾਲ ਜਾਂ ਕੁਝ ਕਰਦੇ ਹੋ ਤਾਂ ਉਹ ਵੀ ਉਹਦਾ ਵੀ ਇੱਕ ਅੱਛਾ, ਕਿਉਂਕਿ ਪੋਟਾਸ਼ੀਅਮ ਦੀ ਮਾਤਰਾ ਇਹਦੇ ਵਿੱਚ ਅੱਛੀ ਹੁੰਦੀ ਹੈ। ਹੁਣ ਇਹ ਵੀ ਖੋਜਾਂ ਦੱਸਦੀਆਂ ਕਿ ਅਗਰ ਤੁਸੀਂ ਸੌਣ ਤੋਂ ਪਹਿਲਾਂ ਕੇਲਾ ਲੈਂਦੇ ਹੋ ਤਾਂ ਕੇਲਿਆਂ ਦੇ ਵਿੱਚ ਮੌਜੂਦ ਕੁਝ ਪੌਸ਼ਟਿਕ ਤੱਤ ਜਿਵੇਂ ਮੈਗਨੀਸ਼ੀਅਮ ਹੁੰਦਾ, ਟ੍ਰਿਪਟੋਫੈਨ ਹੁੰਦਾ ਅਤੇ ਵਿਟਾਮਿਨ B6, ਇਹ ਤੁਹਾਡੀ ਬਿਹਤਰ ਨੀਂਦ ਵਾਸਤੇ ਵੀ ਮੰਨੇ ਜਾਂਦੇ ਆ ਕਿ ਤੁਸੀਂ ਆਪਣੀ ਸ਼ਾਮ ਦੀ ਆਰਾਮਦਾਇਕ ਜਿਹੜੀ ਰੂਟੀਨ ਦੇ ਹਿੱਸੇ ਵਜੋਂ ਰਾਤ ਨੂੰ ਖਾਣੇ ਤੋਂ ਬਾਅਦ ਅਗਰ ਕੇਲਾ ਲੈਣ ਦੇ ਬਾਰੇ ਸੋਚ ਸਕਦੇ ਹੋ, ਅਗਰ ਤੁਹਾਨੂੰ ਲੱਗਦਾ ਕਿ ਨੀਂਦ ਦੀ ਕੋਈ ਸਮੱਸਿਆ ਤੁਹਾਨੂੰ ਹੈਗੀ ਹੈ। ਹੁਣ ਜ਼ਿਆਦਾ ਕੇਲਾ ਖਾਣ ਵਾਲੇ ਨੂੰ ਨੁਕਸਾਨ ਕੀ ਹੋ ਸਕਦੇ ਆ? ਲਿਮਿਟ ਦੇ ਵਿੱਚ ਕੇਲਾ ਖਾਣਾ ਕੋਈ ਮਾੜਾ ਨਹੀਂ ਹੈਗਾ, ਕੋਈ ਵੀ ਫਰੂਟ ਹੈ। ਹੁਣ ਕਿਉਂ ਕੇਲੇ ਦੇ ਵਿੱਚ ਕਾਰਬੋਹਾਈਡਰੇਟਸ ਅਤੇ ਸ਼ੱਕਰ, ਖੰਡ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਮਿੱਠੇ ਭੋਜਨ ਕਈ ਵਾਰੀ ਸਾਡੀ ਬਲੱਡ ਸ਼ੂਗਰ ਨੂੰ ਵਧਾ ਦਿੰਦੇ ਆ। ਇਸ ਕਾਰਨ ਕੁਝ ਲੱਛਣ ਆ ਜਾਂਦੇ, ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ। ਤੁਹਾਡੀ ਨਜ਼ਰ ਧੁੰਦਲੀ ਹੋ ਸਕਦੀ ਹੈ, ਮੂੰਹ ਸੁੱਕ ਸਕਦਾ, ਥਕਾਵਟ, ਸਿਰ ਦਰਦ, ਪਿਆਸ ਜਾਂ ਵਾਰ-ਵਾਰ ਪਿਸ਼ਾਬ ਕਰਨਾ, ਕਮਜ਼ੋਰੀ ਆ ਸਕਦੀ।
ਇਸ ਕਰਕੇ ਕਿਉਂ ਕੇਲਿਆਂ ਦੇ ਵਿੱਚ ਇੱਕ ਫਾਈਬਰ ਵੀ ਹੁੰਦਾ ਅਤੇ ਕੱਚੇ ਕੇਲਿਆਂ ਦੇ ਵਿੱਚ ਕੁਝ ਸਟਾਰਚ ਹੁੰਦੇ ਆ, ਜੋ ਕਿ ਇੱਕ ਫਾਈਬਰ ਵਾਂਗ ਹੀ ਕੰਮ ਕਰਦੇ ਆ। ਇੱਕ ਕੇਲਾ ਖਾਣ ਨਾਲ ਤੁਹਾਡੀ ਬਲੱਡ ਸ਼ੂਗਰ ਬਹੁਤ ਜ਼ਿਆਦਾ ਵਧਣ ਦੀ ਸੰਭਾਵਨਾ ਨਹੀਂ ਹੁੰਦੀ, ਅਗਰ ਤੁਸੀਂ ਇੱਕ ਕੇਲਾ ਜਾਂ ਅੱਧਾ ਕੇਲਾ ਸ਼ੂਗਰ ਵਾਲੇ ਮਰੀਜ਼ ਖਾਂਦੇ ਹੋ। ਲੇਕਿਨ ਤੁਸੀਂ ਇੱਕੋ ਸਮੇਂ 3-4 ਕੇਲੇ ਖਾ ਲੈਂਦੇ ਹੋ ਤਾਂ ਉਹਦੇ ਨਾਲ ਫਿਰ ਤੁਹਾਨੂੰ ਸਮੱਸਿਆ ਆ ਸਕਦੀ ਹੈ। ਵੈਸੇ ਤਾਂ ਚਲੋ ਕੋਈ ਵੀ ਡਾਈਟ ਜਿਹੜੀ ਹੈ, ਖਾਸ ਕਰ ਜਿਵੇਂ ਸ਼ੂਗਰ ਵਾਲੇ ਜਾਂ ਕੋਈ ਗੁਰਦਿਆਂ ਵਾਲੇ ਜਾਂ ਦਿਲ ਦੇ ਰੋਗਾਂ ਵਾਲੇ ਮਰੀਜ਼ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ, ਤੇ ਤੁਹਾਡੇ ਡਾਕਟਰ ਨੇ ਤੁਹਾਨੂੰ ਦੱਸਿਆ ਹੁੰਦਾ, ਉਹਨਾਂ ਹਦਾਇਤਾਂ ਦਾ ਪਾਲਣ ਕਰਨਾ ਚਾਹੀਦਾ। ਇਹ ਸਿਰਫ ਇੱਕ ਜਾਣਕਾਰੀ ਵਾਸਤੇ ਹੈ, ਇਹ ਕੋਈ ਇਲਾਜ ਨਹੀਂ ਹੈਗਾ ਜਿਹੜਾ ਆਪਾਂ ਗੱਲ ਕਰ ਰਹੇ ਹਾਂ। ਹੁਣ ਕਿੰਨਾ ਕਿੰਨਾ ਲੋਕਾਂ ਨੂੰ ਕੇਲੇ ਤੋਂ ਬਚਣਾ ਚਾਹੀਦਾ? ਆਮ ਤੌਰ 'ਤੇ ਲਗਭਗ ਕੇਲਾ ਸੁਰੱਖਿਅਤ ਹੁੰਦਾ ਅਗਰ ਤੁਸੀਂ ਲੋੜੀਂਦੀ ਮਾਤਰਾ ਦੇ ਵਿੱਚ ਡੋਜ਼ ਦੇ ਤੌਰ 'ਤੇ ਲੈਂਦੇ ਹੋ ਤੇ। ਲੇਕਿਨ ਫਿਰ ਵੀ ਅਗਰ ਕਿਸੇ ਨੂੰ ਕੇਲੇ ਤੋਂ ਐਲਰਜੀ ਹੈ ਤਾਂ ਪਰਹੇਜ਼ ਕਰੋ। ਹੁਣ ਸ਼ੂਗਰ ਵਾਲੇ ਲੋਕ ਜਿਹੜੇ, ਸ਼ੂਗਰ ਵਾਲੇ ਲੋਕਾਂ ਨੂੰ ਕੇਲੇ ਦਾ ਸੇਵਨ ਬਹੁਤ ਸੀਮਿਤ ਮਾਤਰਾ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਕੇਲਿਆਂ ਦੇ ਵਿੱਚ ਕਾਰਬੋਹਾਈਡਰੇਟਸ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਤੁਹਾਡੀ ਬਲੱਡ ਸ਼ੂਗਰ ਵੱਧ ਸਕਦੀ ਹੈ ਅਗਰ ਤੁਸੀਂ ਜ਼ਿਆਦਾ ਕੇਲਾ ਖਾਂਦੇ ਹੋ। ਰੋਟੀ ਖਾਣ ਤੋਂ ਬਾਅਦ 'ਚ ਅਗਰ ਤੁਸੀਂ ਚਾਹੋ ਤਾਂ ਇੱਕ ਦੋ ਪੀਸ ਕੇਲੇ ਦੇ ਲੈ ਸਕਦੇ ਹੋ, ਯਾਨੀ ਕਿ ਇੱਕ ਦੋ ਪੂਰੇ ਕੇਲੇ ਨਹੀਂ, ਇੱਕ ਦੋ ਪੀਸ। ਉਹ ਵੀ ਅਗਰ ਜਿਸ ਦਿਨ ਤੁਸੀਂ ਕੇਲਾ ਲੈਣਾ ਤਾਂ ਕੋਸ਼ਿਸ਼ ਕਰੋ ਕਿ ਫਿਰ ਆਪਣੀ ਰੋਟੀ ਉਸ ਦਿਨ ਥੋੜ੍ਹੀ ਘੱਟ ਖਾਧੀ ਜਾਵੇ, ਤਾਂ ਕਿ ਤੁਹਾਡੇ ਬਲੱਡ ਸ਼ੂਗਰ ਦਾ ਲੈਵਲ ਮੈਨੇਜ ਹੋਇਆ ਰਹੇ। ਹੁਣ ਗੁਰਦਿਆਂ ਦੀ ਬਿਮਾਰੀ, ਕਿਉਂਕਿ ਕੇਲਿਆਂ ਦੇ ਵਿੱਚ ਪੋਟਾਸ਼ੀਅਮ ਦਾ ਪੱਧਰ ਬਹੁਤ ਉੱਚਾ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਇਸ ਲਈ ਗੁਰਦੇ ਦੀ ਬਿਮਾਰੀ ਦੇ ਜਿਹੜੇ ਕੋਈ ਦਰਮਿਆਨੇ ਜਾਂ ਗੰਭੀਰ ਪੜਾਅ ਜਦੋਂ ਆਉਂਦੇ ਨੇ ਤਾਂ ਉਹ ਆਪਣੇ ਡਾਕਟਰ ਨਾਲ ਸਲਾਹ ਕਰਕੇ ਕੇਲਾ ਵਰਤੋ। ਗੁਰਦਿਆਂ ਦੇ ਵਾਲੇ ਨੂੰ ਕੇਲਾ, ਜਿਨ੍ਹਾਂ ਲੋਕਾਂ ਨੂੰ ਗੁਰਦਿਆਂ ਦੀ ਬਿਮਾਰੀ ਹੈ, ਉਹਨਾਂ ਨੂੰ ਕੇਲਾ ਖਾਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ ਕਿ ਜੇ ਤੁਹਾਡਾ ਡਾਕਟਰ ਐਡਵਾਈਜ਼ ਕਰਦਾ ਤੁਹਾਨੂੰ ਕਿ ਕਿੰਨੀ ਮਾਤਰਾ ਦੇ ਵਿੱਚ ਤੁਸੀਂ ਕੇਲਾ ਲੈ ਸਕਦੇ ਹੋ। ਹੁਣ ਮਾਈਗ੍ਰੇਨ, ਸਿਰ ਦੀ ਅੱਧੇ ਦੀ ਦਰਦ ਜਿਹੜੀ ਹੁੰਦੀ ਹੈ, ਅਗਰ ਕਿਸੇ ਨੂੰ ਮਾਈਗ੍ਰੇਨ ਜਾਂ ਕਿਸੇ ਹੋਰ ਤਰ੍ਹਾਂ ਦੇ ਸਿਰ ਦਰਦ ਦੀ ਜ਼ਿਆਦਾ ਤਕਲੀਫ ਰਹਿੰਦੀ ਹੈ ਤਾਂ ਉਹ ਵੀ ਤੁਸੀਂ ਆਪਣੇ ਕੇਲੇ ਨੂੰ ਲਗਭਗ ਮਤਲਬ ਜਿਹੜਾ ਨਾ ਉਹ ਅੱਧਾ ਕੁ ਕੇਲਾ ਹੀ ਲਓ, ਜ਼ਿਆਦਾ ਕੇਲੇ ਯਾਨੀ ਕਿ ਨਾ ਲਓ, ਜਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ ਜੀ ਮੈਂ ਇਸ ਬਿਮਾਰੀ ਦੇ ਵਿੱਚ ਕਿੰਨਾ ਕੇਲਾ ਲੈ ਸਕਦਾ ਜਾਂ ਨਹੀਂ ਲੈ ਸਕਦਾ। ਹੁਣ ਅਗਰ ਐਕਸਰਸਾਈਜ਼ ਕਰਨ ਤੋਂ 15-20 ਮਿੰਟ, ਅੱਧਾ ਘੰਟਾ ਪਹਿਲਾਂ ਜਾਂ ਲੰਮੀ ਐਕਸਰਸਾਈਜ਼ ਜਾਂ ਅਸੀਂ ਜ਼ਿਆਦਾ ਐਕਸਰਸਾਈਜ਼ ਜਿਹੜੇ ਲੋਕ ਕਰਦੇ ਨੇ, ਕੇਲਾ ਖਾਣ ਨਾਲ ਤੁਹਾਡੀ ਊਰਜਾ ਬਣੀ ਰਹਿੰਦੀ ਹੈ। ਇਹ ਮੇਨ ਆਪਾਂ ਜਿਹੜੀ ਟਾਕ ਵੀ ਕਰਦੇ ਹਾਂ। ਅਗਰ ਖਾਣੇ ਤੋਂ ਪਹਿਲਾਂ ਕੇਲਾ ਖਾਣ ਨਾਲ ਤੁਸੀਂ ਜ਼ਿਆਦਾ ਪੇਟ ਭਰਿਆ ਮਹਿਸੂਸ ਕਰਦੇ ਹੋ ਤਾਂ ਤੁਹਾਡਾ ਜ਼ਿਆਦਾ ਖਾਣ ਦੀ ਸੰਭਾਵਨਾ ਘੱਟ ਹੋ ਜਾਂਦੀ ਹੈ, ਯਾਨੀ ਕਿ ਤੁਹਾਨੂੰ ਲੱਗਦਾ ਕਿ ਤੁਹਾਡਾ ਪੇਟ ਭਰਿਆ ਅਤੇ ਕੁਦਰਤੀ ਤੁਸੀਂ ਹੋਰ ਖਾਣੇ ਜਿਹੜੇ ਪਕਵਾਨ ਬਣੇ ਹੁੰਦੇ ਉਹ ਘੱਟ ਖਾਓਗੇ। ਉਹ ਕੇਲਾ ਜਿਹੜਾ ਵਾ ਉਹ ਦੁਪਹਿਰ ਦੇ ਸਮੇਂ ਜਿਹੜੀ ਤੁਹਾਨੂੰ ਵੀਕਨੈਸ ਹੁੰਦੀ ਹੈ, ਖੁਰਾਕ ਦੀ ਕਮੀ ਹੁੰਦੀ ਹੈ ਜਾਂ ਤੁਸੀਂ ਘੱਟ ਐਨਰਜੈਟਿਕ ਜਾਂ ਘੱਟ ਊਰਜਾਵਾਨ ਮਹਿਸੂਸ ਕਰਦੇ ਹੋ, ਕਮਜ਼ੋਰ ਮਹਿਸੂਸ ਕਰਦੇ ਹੋ, ਤਾਂ ਉਸ ਸਮੇਂ ਕੇਲਾ ਜਿਹੜਾ ਵਾ ਤੁਸੀਂ ਲੈ ਸਕਦੇ ਹੋ, ਬਸ਼ਰਤੇ ਕਿ ਤੁਹਾਡੀ ਕਿਸੇ ਬਿਮਾਰੀ ਦੇ ਕਾਰਨ ਤੁਹਾਡੇ ਡਾਕਟਰ ਨੇ ਤੁਹਾਨੂੰ ਮਨ੍ਹਾ ਨਹੀਂ ਕੀਤਾ ਜਾਂ ਕਿੰਨੀ ਡੋਜ਼ ਐਡਵਾਈਸ ਕੀਤੀ ਹੈ, ਇੰਨਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਸੋ ਉਮੀਦ ਹੈ ਕਿ ਇਹ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਮਿਹਰਬਾਨੀ।